ਲਓ ਵੀ ਮਿੱਤਰੋ, surewala bakramandi ਹਰ ਐਤਵਾਰ ਨੂੰ ਲੱਗਦੀ ਆ। ਸਵੇਰ ਦਾ ਟਾਈਮ ਆ, ਕੁਝ ਕੁ ਜਾਨਵਰ ਆ ਜਿਹੜੇ ਪਹੁੰਚ ਚੁੱਕੇ ਆ ਤੇ ਬਾਕੀ ਜਿਹੜੇ ਰਹਿੰਦੇ ਆ ਉਹ ਪਹੁੰਚ ਜਾਣਗੇ। ਆ ਬੱਕਰੇ ਦਾ ਸੌਦਾ ਚੱਲਦਾ, ਪੂਰੇ ਦੰਦ ਬੱਕਰਾ ਇਹ, 8 ਦੰਦ, ਤੇ ਬਾਈ ਪਿੰਡੀ ਬਲੋਚ ਵਾਲਿਆਂ ਨੇ ਲਿਆਂਦਾ ਇਹ। ਰਣਜੀਤ, ਮੂੰਹ ਐ ਨੂੰ ਕਰ ਲਓ ਬਾਈ,
ਕੀ ਕਹਿ ਰਿਹਾ ਤੂੰ? ਸਾਡਾ ਪਿੰਡ ਇੰਨੇ ਦਾ ਲੱਗਦਾ ਸੀ ਪਸ਼ੂ ਲਿਆ ਇਹ ਤਾਂ ਜਾਂਦਾ ਮੈਂ ਕਹੂੰ ਮੈਨੂੰ ਇੰਨੇ ਦਾ ਦੇ ਦੇ।
ਐ ਨੂੰ ਮੂੰਹ ਕਰ ਲਾ ਬਾਈ। ਲੈ ਬਾਈ ਲੈ। ਕੀ ਮੰਗਿਆ ਬਾਈ ਬੱਕਰੇ ਦਾ?
ਉਹ ਕਹਿਣ ਚ ਤੇ ਲੈਣ ਚ ਬਹੁਤ ਫਰਕ ਹੁੰਦਾ ਹੈਗਾ।
ਇੱਕ ਮਿੰਟ, ਇਹ ਸੁਣ ਲੈ ਮੇਰੀ ਗੱਲ, ਫਰਕ ਕੱਢੇ ਨਾਲ ਹੀ ਕੱਢੂਗਾ।
14 12 ਲਾਇਆ ਉਹਨੇ, 13 ਕਰਤਾ, 14 ਕਰਤਾ ਬਈ। ਅੱਗੇ ਅਸੀਂ ਵੀ ਰੋਟੀ ਬਈ
ਮੰਗਿਆ ਕੀ ਸੀ ਬਾਈ ਨੇ?
ਉਹ 25 ਮੰਗ ਕੇ 20 ਦਾ।
ਕਮਾਉਣੀ ਆ।
ਬਾਈ 50 ਮੰਗ ਲਵੇ ਕੋਈ
ਉਹਨਾਂ ਦਾ 18 ਦਾ ਮੇਰਾ ਪਿੰਡ ਜਾਂਦਾ, ਹੁਣ 18 ਦਾ ਆਂਦਾ ਬਈ ਯਾਰ ਰੈਂਟ, ਮੈਂ ਤੈਨੂੰ ਦੱਸਦਾ ਕੀ ਆਂਦਾ।
ਨਹੀਂ ਬਾਈ ਯਾਰ, ਮੇਰੀ ਲੈ ਕੇ ਕਿੱਥੇ ਜਾਣਾ?
ਹਾਂ, ਵੀ 18 ਦਾ ਮੇਰਾ ਪਿੰਡ ਆ।
ਤੈਂ ਕਿੱਦਾਂ ਗਿਆ?
ਮੈਂ ਇਹਨੇ 12 ਕਿਹਾ ਸੀਗਾ,
14 ਕਰਤਾ।
ਹਾਂ,
ਫਿਰ ਇਹਨੇ ਬਿਨਾਂ ਪੁੱਛੇ ਮੈਂ 13 ਕਰਤਾ, ਫਿਰ 14 ਕਰਤਾ, 2000 ਰੁਪਏ ਪਾਤਾ।
ਉਹ ਬਾਈ ਆਪਾਂ ਤਾਂ ਨਿਆਂ ਨਾਲ ਤੇਰਾ ਸੌਦਾ ਕਰਾ ਦਿਆਂਗੇ। ਲੈਣਾ ਇਹਨਾਂ ਦੀ ਮਰਜ਼ੀ ਹੈ, ਦੇਣਾ ਤੇਰੀ ਮਰਜ਼ੀ ਹੈ। ਜਾਂ ਬੱਕਰਾ ਤੇਰਾ 15,000 ਦਾ ਵੇਚ, ਜਾਂ ਇਹਨੂੰ ਵੀ ਨਹੀਂ ਪੁੱਛਿਆ। ਫੜਾ ਪੈਸੇ, ਫੜਾ ਪੈਸੇ,
ਕਿਰਾਇਆ ਬੜਾ ਹੀ ਪਾਉਣਾ ਯਾਰ, ਟੈਟ ਹੋ ਜੀ
ਫਿਰ ਮਹਿੰਗਾ ਹੋਈ
ਜਾਂ ਫੜਾ, ਜਾਂ ਫੜਾ ਯਾਰ,
ਦੇ ਦੇ ਬਾਈ ਯਾਰ।
ਨਹੀਂ ਭੁੰਮ ਮਹਿੰਗਾ ਬਾਈ ਯਾਰ।
ਬਾ ਫੜਾ ਪੈਸੇ ਯਾਰ, ਪੂਰੇ ਠੋਕ ਕੇ ਪੈਸੇ ਲਾਉਣੇ, ਜਾਂ ਫੜਾ,
ਬਿਨਾਂ ਪੁੱਛੇ ਹੀ ਕਹਿਤਾ ਯਾਰ।
ਟੈਟ
ਵੇਖੀ ਬਾਈ, ਵੇਖੀ ਮੂਹਰੇ ਨਾ ਹੀ।
ਟੈਟਾ ਕਿਰਾਇਆ ਖਰਚਾ ਹੀ ਪਊਗਾ ਯਾਰ, ਕਿੱਥੇ ਜਾਣਾ, ਕੋਠੇ ਰੁਕ ਕੇ ਜਾਣਾ ਹੈਗਾ।
ਫੜਾ ਯਾਰ।
ਲਓ ਵੀ ਪੂਰੇ 15,000 ਦਾ ਸੌਦਾ ਸਿਰੇ ਚੜ ਗਿਆ। ਬੱਕਰਾ ਤੁਹਾਨੂੰ ਦਿਖਾਉਣੇ ਆ ਦੁਬਾਰਾ ਫੇਰ।
ਉਹ ਬਸ ਬਹੁਤ ਆ।
ਉਹ ਗਿਣ ਕਹਿ ਤਾ ਯਾਰ ਇਹਨੂੰ, ਉਹ ਗਿਣ ਤੇ
ਉਹ 14 ਕਰਤਾ ਯਾਰ, ਤੂੰ ਖੱਪਰ ਉਹ ਨਾ ਯਾਰ 1000 ਰੁਪਿਆ
ਹੁਣ ਤੁਹਾਡੇ ਬੰਦੇ ਨੇ ਕਰਿਆ, ਮੈਨੂੰ ਕੀ ਪਤਾ।
ਯਾਰ
ਅਸੀਂ ਕੀ ਕਮਾ ਲਾ
ਲਓ ਵੀ ਸੱਜਣੋ, ਆਹ ਬੱਕਰਾ ਪੂਰੇ 15,000 ਚ ਸੌਦਾ ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰੇ ਬਾਈ। ਰਹਿ ਗਿਆ ਬਾਈ, ਕਿੰਨਾ ਕੁ ਫਰਕ ਰਹਿ ਗਿਆ
ਬਾ? ਕੋਈ ਨੀ, ਤੂੰ ਫਰਕ ਹੀ ਕੱਢ ਲਈ ਤੂੰ।
ਬਾਈ? 15 ਦਿੰਦਾ ਸੀਗਾ
ਮੈਂ ਨਹੀਂ ਤਾਂ ਤੁਸੀਂ ਪਾਇਆ 1000, ਮੈਂ ਤਾਂ ਐਂਡ 14 ਮੈਂ ਉਹਦੀ ਕਹਿੰਨਾ
ਯਾਰ, ਲਿਖਾਈ ਵੀ ਇਹ ਤੋਂ ਕਰਾ ਦਿਆਂਗੇ ਯਾਰ। ਬਾਈ, ਲਿਖਾਈ ਇੱਕ ਮਿੰਟ
ਉਹ ਬਾਈ ਬੱਕਰੇ ਕਰੇ ਵਪਾਰ ਹੀ ਕਰਦੇ ਆ। ਇਹ ਤਾਂ ਬੌਣੀ ਦੇ ਟਾਈਮ ਕਰਕੇ 1500 ਰੁਪਏ ਮਹਿੰਗਾ ਚੱਕੀ ਜਾਂਦੇ ਤੇਰਾ। ਇਹ ਤਾਂ ਕੋਈ ਜਾਂਦਾ ਹੂੰ ਕਿ ਜੇ ਹੁਣ ਮੰਡੀ 'ਚ ਲੱਗਿਆ ਤੈਨੂੰ 10 12 13 ਤੈਨੂੰ ਲੱਗਿਆ ਮੰਡੀ 'ਚ, ਸਾਰੇ ਵਪਾਰੀ ਖੜੇ ਆ ਇੱਥੇ, ਉਹਨਾਂ ਨਾਲ ਤੈਨੂੰ 2000 ਵੱਧ ਕਹੀ ਬੈਠੇ, ਫਿਰ ਵੀ ਤੇਰਾ ਮਨ ਨਹੀਂ ਖੜਦਾ।
ਜੇ ਮੈਂ ਦੇ ਦੇ ਬਾਈ ਨਾਲ
ਆਥਮੋ ਰੱਖ ਰਹੀ ਆ ਜੇ ਲਿਖਾਈ ਕਰਾਉਣੀ ਕਰਾ ਦੇ।
ਲੈ ਬਾਈ ਓਏ, ਹੋਰੇ ਆ,
ਓ ਯਾਰ ਇੱਧਰ ਗਿਆ
ਲੈ ਆ ਜਾ।
ਉਰੇ ਨੂੰ ਆ ਜਾ ਬਾਈ, ਮਾੜਾ ਜਿਹਾ ਗਾਂਹ ਨੂੰ ਆ ਜਾ।
ਰੀਰੀ ਕਰਕੇ ਸੌਦਾ ਨੇ ਤੇਰਾ ਇਰਾਦਾ ਹੈਗਾ, ਦੇ ਦੇ ਲਿਖਾਈ ਕਰਵਾ ਦੇ 15 ਜਿੰਨਾਂ ਨੇ ਕਰਤਾ।
ਪੂਰਾ ਲੈ ਲਿਖਾਈ ਪੂਰਾ 15,000 ਲਿਖਾਈ ਇਹ ਕਰਾ ਲੈਣਗੇ।
ਓ ਯਾਰ ਫਿਰ ਮੈਨੂੰ 400 ਵਧਾਤਾ।
ਯਾਰ ਲਿਖਾਈ ਕਰਾ ਓ ਯਾਰ, ਲਿਖਾਈ ਕਰਾ ਲੈਣਗੇ ਲਿਖਾਈ।
ਕੁਛ ਨਹੀਂ ਹੁੰਦਾ, 200 ਪੈਂਦਾ ਲਿਖਾਈ ਦਾ ਬਾਈ।
ਯਾਰ ਬੱਕਰਾ ਵੀ ਇੰਨਾ ਹੈ ਨਹੀਂ ਗਾ।
ਜਾਂਦਾ ਨਹੀਂ।
ਫੜਤਾ ਜਾ, ਉਹ ਫੜਤਾ ਆ ਜਵਲੇ
ਠੋਕ ਤੋਂ ਸਹੀ, ਠੋਕ ਤੋਂ ਜਾਂਦਾ ਨਹੀਂ।
ਉੱਥੇ ਜਾਂਦਾ ਨਹੀਂ।
ਲੱਖ ਦੇਖੀ
ਔਰ ਆ ਲਿਖਾਈ ਕਰਾ ਲਈ ਲਿਆ ਉਰੇ।
ਯਾਰ ਨਹੀਂ ਕੋਈ ਲੱਖ ਬਸ ਹੁਣ ਇਹ ਰਹਿਣ ਹੀ ਦੇ
ਦੋ ਖਾਂ ਫਿਰਦਾ ਤੂੰ ਬੱਕਰੀ
ਲਿਖਾਈ ਕਰਾ ਲਈ ਭੱਜ।
ਯਾਰ। ਬੰਦੇ ਨੇ ਕਹਿਣਾ 1000 ਪਾਇਆ ਭਾਵੇਂ, ਮੰਨੀ ਆ ਕਿ ਨਹੀਂ ਮੰਨੀ?
ਹੁਣ ਬਣਾ ਦੋ ਪਾਤਾ ਮੈਂ
ਬਿਲਕੁਲ।
ਬਾਅਦ ਚ ਨਹੀਂ ਜੇ ਕਰਨ ਲੱਗਿਆ ਮਾੜੇ ਜਿਹੇ ਥੋੜੇ ਆ।
ਲਿਖਾਈ ਕਰਾ ਲਈ ਹੁਣ 200 ਰੁਪਏ ਮਿਲੂ।
16 17 ਮੰਗੀ ਜਾਂਦਾ, 500 ਪਾਤਾ, ਠੀਕ ਆ।
ਉਹ ਤਾਂ ਲਿਖਾਈ
500 ਹੋਰ ਪਾਤਾ।
ਇਹ ਕਹਿੰਦਾ 500 ਚ ਨਿੰਮੜਦਾ। ਮੈਂ ਕਿਹਾ ਲਾ ਦੇਖੀ ਟੋਵਾ ਪੱਟ ਕੇ ਕਿਉਂ ਛੱਡਣਾ।
ਲੈ ਸੀ ਜਾਂ ਹੁਣ।
16 ਕਰਤਾ ਹਜੇ ਵੀ ਡਰਮ ਤੇਰਾ ਇਰਾਦਾ ਦੇ ਦੇ ਆ ਪੈਸੇ ਆ ਇਹਦਾ ਬੱਕਰਾ।
ਨਵੇੜੋ।
ਲਿਖਾਈ
ਤੂੰ ਯਾਰ ਉਹ 200 ਨਾਲ ਨਹੀਂ ਕੁਛ ਹੁੰਦਾ। ਯਾਰ ਕਮਾਲ ਕਰੀ ਜਾਂਦੇ ਹੋ ਭਾਵੇਂ 2000 ਰੁਪਏ ਪਾਤਾ।
ਯਾਰ ਫੜਾ ਦੇ।
ਉਹ ਮੰਨਦਾ ਹੀ ਨਹੀਂ।
ਤੇ 16 ਦਾ ਹੋ ਗਿਆ, ਫੜ ਜਾ, ਭੱਜ ਜਾ ਹੁਣ ਫਿਰ, ਹੁਣ ਤੇ 17 ਦਾ
ਨਹੀਂ ਨਹੀਂ, 16.5 ਦੇ ਨਹੀਂ।
ਭੱਜਣਾ ਤਾਂ ਨਹੀਂ ਅਸੀਂ, ਭੱਜੇ ਤਾਂ ਨਹੀਂ ਸੀ, ਆਪ ਹੀ ਭੱਜਿਆ।
ਹੋਰ ਫਿਰ ਜੇ ਤਾਂ ਮੰਨਦਾ ਨਹੀਂ ਕਿਸੇ ਦੀ।
ਭੱਜੇ ਤਾਂ ਨਹੀਂ, ਇੰਨੇ ਪੈਸੇ ਪਾਤੇ ਯਾਰ ਹੁਣ।
ਸਰ ਦਾ 1000 ਪਾਤਾ।
ਹੁਣ 16.5 ਦਾ ਦਿੰਦਾ ਬਾਈ,
ਹੋਰ ਯਾਰ 16.5 ਦਾ ਫੜੋ
16,000 ਕਰਤਾ, ਲਿਖਾਈ ਉਹਨਾਂ ਦੀ ਪਾਈ
ਜਾਂ ਦੇ 16.5 ਯਾਰ।
ਉਹ 16.5 ਦਾ ਦਿੰਦਾ ਨਹੀਂ। ਰੁਪਈਆ ਗਿਣ, ਮੰਨ ਗਿਆ ਉਹ ਵੀ ਮਾਲਕ।
600 ਦਾ
ਇੱਕ ਤਾਂ ਯਾਰ ਬਾਹਲਾ ਖੱਚ ਮਾਰਦੇ ਆ ਸੌਦੇ 'ਚ ਨਾ।
ਨਾ ਤੇ ਵੀ ਆਪਾਂ ਕਿਹੜਾ ਵੀ
ਚੌਥੀ ਪੰਜਵੀਂ ਥਾਂ ਹੋ ਗਿਆ ਸੌਦਾ ਹੁਣ ਕਿ ਪਾਈ
ਜੱਗੀ ਕਿੰਨੇ ਦਾ ਕਰਤਾ?
ਨਹੀਂ ਦਿੰਦਾ ਜੀ 15,000 ਨੂੰ ਕਿੰਨੇ ਇਹਦੇ 50 ਦਾ ਦੇ ਬੱਟੀਆਂ ਦਾ।
ਮਸਾਂ ਸਿਰੇ ਚੜਿਆ। ਕਿੰਨੇ ਦਾ ਦੇਤਾ ਬਾਈ ਹੁਣ?
ਇਹ ਬਾਈ 16.5 ਦਾ ਭੋਮੇ।
ਠੀਕ ਆ, ਬਹੁਤ ਚਿਰ ਚ ਸੌਦਾ ਕੀਤਾ। ਜੇ ਐ ਸੌਦੇ ਕੀਤੇ ਤਾਂ ਦੋ ਤਿੰਨ ਹੀ ਹੋਣਗੇ ਸਾਰੀ ਦਿਹਾੜੀ 'ਚ। ਜੇ ਐ ਸੌਦੇ ਕੀਤੇ ਤਾਂ ਦੋ ਤਿੰਨ ਹੀ ਹੋਣਗੇ। ਕਿੰਨੇ ਦਾ ਕਰਤਾ ਇਹ? ਲਓ ਵੀ ਆ ਵੀ ਸੌਦਾ ਸਿਰੇ ਚੜ ਗਿਆ, 11,000 ਦਾ ਬੱਕਰਾ ਬਾਈ। ਕਣ ਤੇ ਤੂੰ ਲੈ ਲਿਆ? ਚੱਲ ਬਾਈ ਇਹਨੇ ਤਾਂ ਲਮਕਾ ਹੀ ਦੇਣਾ ਜਾ ਕੇ। ਲੈ ਵੀ ਉਹਨੇ ਫੁੱਲ ਗਾਰੰਟੀ ਦਿੱਤੀ ਆ, ਉਹਦਾ ਭਾਵੇਂ ਜਾਂਦਾ ਹੀ ਮਰ ਜੇ, ਮੇਰੀ ਕੋਈ ਗਾਰੰਟੀ।
ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਮੈਂ ਬੱਕਰਾ ਬਾਈ ਕਿਹੜੇ ਪਿੰਡੋਂ ਲਿਆਂਦਾ ਜੀ?
ਆ ਬਾਈ ਦਾ, ਉਹ ਬਾਈ ਦਾ ਬੱਕਰਾ।
ਕਿਹੜੇ ਪਿੰਡੋਂ ਲਿਆਂਦਾ ਬਾਈ? ਯਾਰ ਕੀ ਗੱਲ ਬਾਈ ਯਾਰ,
ਸਾਨੂੰ ਪਿੰਡਾਂ 'ਚ ਨਾਗ ਨਹੀਂ।
ਉਹ ਰੇਟ ਨਹੀਂ ਦੱਸਦਾ। ਹੋ ਗਿਆ ਸੌਦਾ ਬਾਈ? ਕਿੰਨੇ ਦਾ ਹੋ ਗਿਆ? 9.5 ਦਾ। ਇਹ ਸਸਤਾ ਲਿਆਇਆ ਨਾ ਤਾਂ ਝੀਕਦਾ। ਲਓ ਵੀ 9.5 ਦਾ ਵੇਚਤਾ ਇਹਨੇ। ਉਹ ਸਾਹਮਣੇ ਜਿਹੜਾ ਗੁਲਾਬੀ ਸਾਫੇ ਵਾਲਾ ਖੜਾ, ਪਿੰਡ ਨਹੀਂ ਉਹਨੇ ਦੱਸਿਆ, ਸਸਤਾ ਲਿਆਇਆ ਹੋਊਗਾ।
ਅਸੀਂ ਮੰਡੀ ਨਾ ਆਈਆਂ ਕਰੀਏ।
ਲਓ ਆਹ ਬੱਕਰਾ ਤੇ ਬਾਈ ਸਰ ਨੇ ਲੈ ਲਿਆ ਰਪਾਣੇ ਵਾਲੇ ਨੇ।
ਬਾਲਾ ਤੂੰ ਲੈ ਲਿਆ, ਪਰਲਾ ਕਿਹਦਾ?
ਕੁਆਰ ਵਾਲੇ ਲੈ ਕੇ ਚੱਲੇ। ਠੀਕ ਆ। ਲਓ ਵੀ ਆਹ ਨਗ ਲਿਆਂਦੇ ਆ ਬਾਈ ਹਰਾਂ ਨੇ। ਤੇ ਕੀ ਮੰਗਿਆ ਜੀ ਇਹ ਜੋੜੇ ਦਾ?
35,000।
ਛੋਟਿਆਂ ਦਾ?
ਛੋਟਿਆਂ ਦਾ 12,000।
ਛੋਟਿਆਂ ਦਾ 12,000 ਤੇ ਉਹ ਪਰਲੇ ਦਾ?
35,000।
ਪਰਲੇ ਜੋੜੇ ਦਾ 35,000। ਇੱਕ ਪੱਠ ਆ ਮਗਰ, ਦੋਵੇਂ ਪੱਠਾਂ।
ਦੇਣੇ ਬਾਪੂ ਇਹਨੂੰ ਕਿੰਨੇ ਦੋਨੇ ਬੱਕਰੇ?
ਆਹ ਜੋੜੇ ਦਾ ਕੀ ਮੰਗਿਆ ਜੀ?
ਹੁਣ ਤੁਸੀਂ ਕਹਿ ਦੋ ਹਾਂ ਦੱਸ ਰਹੇ
ਉਹ ਨੇ ਲੈਣੇ ਤੈਨੂੰ
35,000 ਇਹਨਾਂ ਜੋੜੇ ਦਾ, 35 ਮੰਗੇ ਜੋੜੇ ਦਾ।
ਨਹੀਂ, ਮੈਂ ਤਾਂ ਇਹਨਾਂ ਦਾ ਮਾਨ ਕਰਿਆ ਸੀ, ਉਹਨੇ ਘਟਾਉਂਦੇ ਆ ਘਟਾ ਲੈਣ ਦੇ, ਮੈਂ ਕਿਹਾ ਪਰਚੀ ਕਟਾ ਦੇਣਾ ਮੈਂ।
35 ਮੰਗਿਆ ਯਾਰ, ਉਹੀ ਗੱਲ ਹੋ ਗਈ। 16 ਇਹਦਾ, 17 ਉਹਦਾ, 33 ਬਣ ਗਿਆ।
ਮੈਂ ਕਿਹਾ ਪਰਚੀ ਮੈਂ ਕਟਾ ਦੇਣਾ ਹੋਰ। ਮੁੱਲ ਤਾਂ ਬਾਅਦ ਚ ਕਰਾਂਗੇ, ਪਹਿਲਾਂ ਘਰ ਦੇ ਬੰਦਿਆਂ ਨੂੰ ਮੁੱਲ ਨਹੀਂ ਕਰਨਾ।
ਹਾਂ, ਚੱਲ ਆ ਜਾ, ਹੁਣ ਤੈਨੂੰ ਲਿਆ ਨਾ ਖਰਚੇ ਚ।
ਮੈਂ ਸਾਈਡ ਤੇਰੀ ਬਾਬਾ। ਸਹੀ।
ਮੇਰਾ ਖੀਰ ਪੁੰਦਾ ਹੋਰ ਕੋਈ ਸ਼ਾਮਾ।
ਗੋਰੇ ਦੀ ਤਾਂ ਚਾਹ ਬਣਦੀ ਪੀਂਦੇ ਦੇ ਖਿੱਚਦੀ।
ਆਹੋ, ਸਾਰਿਆਂ ਦੀ ਖਿੱਚੀ ਜਾਣੀ ਹੈ।
ਟਿਕਾ ਕੇ ਖਿੱਚੀ ਉਹਦੀ।
ਚੱਲ ਗਿਆ ਹੱਥ ਦੇ ਮੇਲ
ਇੱਧਰ ਹੋਈ ਸਾਈਡ ਤੇ ਹੋ ਜਾ ਫਿਰ, ਕੋਈ ਨਹੀਂ, ਮੈਨੂੰ ਦੱਸ ਦੇ ਕਿਹੜੇ ਬੋਕ ਦਾ ਸੌਦਾ।
ਖੜਾ
ਠੀਕ ਆ ਅੰਕਲ ਜੀ। ਅੱਜ ਕਾਰ ਤੇ ਆਇਆ।
ਕਾਹਦੇ ਤੇ ਆਇਆ ਓਏ? ਓਏ ਗੋਮੇ, ਉਹ ਬੱਕਰਾ ਦਵਾਦਾ ਦਾਨੇ ਨੂੰ 25,000 ਦਾ ਲਿਖਾਈ।
ਨਹੀਂ ਬਾਈ, ਨਹੀਂ, ਮੈਂ ਨਹੀਂ ਦਿੱਤਾਗਾ 25 ਦਾ। ਨਾ, ਮੈਂ 25 ਦਾ ਨਹੀਂ ਦਿੱਤਾਗਾ, ਮੈਂ 25 ਦਾ ਕੋਈ ਸੌਦਾ ਨਹੀਂ ਕੀਤਾ। ਨਹੀਂ ਗਵੰਡ ਗਿਆ।
ਠੀਕ ਆ ਜੀ।
25.5 ਦਾ ਤਾਂ ਦੇਗਾ। 500 ਪਿੱਛੇ ਨਾ ਛੱਡ ਹੁਣ, ਬੱਚਾ ਦਾ ਫਰਕ ਹੁੰਦਾ ਜ਼ਿਆਦਾ ਮਕਾਨ। ਹੋ ਗਿਆ ਯਾਰ ਸਾਢੇ 25.5।
ਕਿੰਨੇ ਦਾ?
ਨਹੀਂ ਹੋਇਆ ਯਾਰ।
ਉਹ ਠੀਕ ਆ ਯਾਰ,
ਧੱਕੇ ਨਾਲ ਹੀ ਹੋ ਗਿਆ।
ਉਹ ਲੈ ਫੜ ਯਾਰ।
ਓਏ ਨਾ ਹੁਣ ਤੂੰ ਕਰ ਸਾਡਾ ਸਾਰਾ ਗੇੜ ਖਰਾਬ ਕਰ।
ਗੱਲ ਠੀਕ ਆ।
ਲੈ ਲਿਖਾਈ ਵਾਲਾ 200 ਮੈਂ ਦੂੰ, ਫੜ ਫਿਰ। ਹੋ ਗਿਆ ਹੁਣ 300 26 ਦਾ ਲੈ।
ਚੱਲ ਲੈ ਵੀ 26,000 ਦਾ।
ਗਈ ਸੂਈ ਤੇ ਸੂਈ।
ਪੈਸੇ ਉੱਤੇ ਹੁੰਦੇ ਨੇ, ਉਹ ਧੱਕੀ ਫਿਰ।
ਲੈ ਵੀ ਆਹ ਬੱਕਰਾ 26,000 ਦਾ ਵੇਚਤਾ। ਕਿਹਨੇ ਲੈ ਲਿਆ? ਲੱਖੇ ਤੂੰ ਲਿਆ ਏ? ਓ ਲੱਖੇ ਤੂੰ ਲਿਆ?
ਨਹੀਂ, ਦਾਨੇ ਨੂੰ।
ਆਖਾ ਇੱਧਰ ਸਾਹਮਣੇ, ਇੱਧਰ ਸਾਹਮਣੇ ਆ ਕੇ ਦਿਓ ਪੈਸੇ।
ਪੈਸੇ ਤਾਂ ਦੇ ਦੂ, ਫਾਸੀ ਚੰਗਾ ਵੀਡੀਓ ਚ।
ਤਿੰਨੇ 60 ਦੀਆਂ ਪਾ ਦੂੰਗਾ ਲੈ।
ਲੈ ਵੀ 26,000 ਦਾ ਬੱਚਾ ਵੇਚ ਗਿਆ ਇਹ।
ਹਾਂ, ਪੱਠਾ ਵੇਖ, ਮੂਨਾ ਹੀ ਹੈ।
ਕਾਲੇ ਮੂੰਹ ਰਹਿਣ ਰੱਖੀ।
ਹੋਰ ਕੀ ਹੈ?
ਕਿੰਨੇ ਦਾ ਹੋਇਆ?
ਹੁਣ ਜੇ ਨਹੀਂ ਸਾਹਮਣੇ ਆਉਣਾ ਤਾਂ ਉਹਨਾਂ ਨੂੰ ਤਾਂ ਨਾ ਢੱਕ।
3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25।
ਇਹ ਅੱਖਰ ਜੇ ਪਤਾ ਨਹੀਂ ਕਿਉਂ ਆ ਜਾਂਦੇ ਤਾਂ ਕੀ ਲਿਖਿਆ ਹੁੰਦਾ ਹੈ।
ਅਰੇ ਹੋਰ ਚਾਹੀਦੇ ਆ, ਅਰੇ ਹੋਰ ਕਰਦਾ ਹੱਥ ਨੂੰ ਪੁੱਛਣਾ ਹੀ ਚਾਹੀਦਾ।